ਔਰ ਇਸ ਪੰਡਾਲ ਦੇ ਵਿੱਚ ਬੈਠੇ ਮੇਰੇ ਸਮਾਜ ਦੇ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਗੁਰੂ ਨਾਭਾ ਦਾਸ। ਸਾਥੀਓ, ਅਸੀਂ ਅੱਜ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਇਕੱਤਰ ਹੋਏ ਹਾਂ। ਇੱਕ ਸਵਾਲ ਸਾਡੇ ਸਾਰਿਆਂ ਦੇ ਦਿਮਾਗਾਂ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਅਸੀਂ ਗੁਰੂ ਨਾਭਾ ਦਾਸ ਦਾ ਜਨਮ ਦਿਨ ਮਨਾ ਕੇ ਹਾਸਲ ਕੀ ਕਰਨਾ ਚਾਹੁੰਦੇ ਹਾਂ ਔਰ ਕਿਉਂ ਜੇ ਮੌਤ ਮਹਾਨ ਨਾ ਹੋਵੇ। ਸਤਿਗੁਰੂ ਨਾਭਾ ਦਾਸ ਮਹਾਰਾਜ ਬੇਸ਼ੱਕ ਇਹ ਰਿਸਰਚ ਦਾ ਵਿਸ਼ਾ, ਲੇਕਿਨ ਸਤਿਗੁਰੂ ਨਾਭਾ ਦਾਸ ਆਪਣੇ ਸਮੇਂ ਦੇ ਵਿੱਚ ਕਰ ਰਹੇ ਔਰ ਸਤਿਗੁਰੂ ਨਾਭਾ ਦਾਸ ਸਾਡੇ ਬਾਪ ਨੇ, ਜਿਨ੍ਹਾਂ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਾਡੇ ਹੱਕ ਅਧਿਕਾਰਾਂ ਦੀ ਗੱਲ ਕੀਤੀ। ਲੇਕਿਨ ਅੱਜ ਇਹ ਡਿਊਟੀ ਬਣਦੀ ਆ ਸਤਿਗੁਰੂ ਨਾਭਾ ਦਾਸ ਜੀ ਦੇ ਧੀਆਂ ਔਰ ਪੁੱਤਰਾਂ ਦੀ ਕਿ ਕੀ ਅਸੀਂ ਸੈਲਫ ਐਨਾਲਿਸਿਸ ਕਰੀਏ ਕਿ ਗੁਰੂ ਨਾਭਾ ਦਾਸ ਮਹਾਰਾਜ ਜੋ ਆਪਣੇ ਸਮੇਂ ਦੇ ਵਿੱਚ ਕਹਿ ਕੇ ਗਏ ਸੀ, ਕੀ ਇਹ ਸ਼ੋਭਾ ਯਾਤਰਾ ਕੱਢਣ ਦੇ ਨਾਲ ਉਹ ਸਾਡਾ ਮਕਸਦ ਪੂਰਾ ਹੁੰਦਾ? ਸ਼ਾਇਦ ਨਹੀਂ ਹੁੰਦਾ, ਕਿਉਂਕਿ ਗੁਰੂ ਸਾਹਿਬ ਨੇ ਬਾਣੀ ਦਾ ਇੱਕ ਫਰਮਾਨ ਹੈ ਕਿ ਗੁਰੂ ਬਿਨ ਗਤੀ ਨਾ ਪਾਈਏ, ਸਮਝ ਨਾ ਉਪਜੇ ਆਏ, ਨਾਭਾ ਪੰਛੀ ਪੰਖ ਬਿਨਾ ਕੌਣ ਦਿਸ਼ਾ ਮੇ ਜਾਏ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਾਡਾ ਪੁਰਖਾ ਵਿੱਦਿਆ ਦੀ ਗੱਲ ਕਰ ਰਿਹਾ ਔਰ ਗੁਰੂ ਦਾ ਮਤਲਬ ਹੈ ਗਿਆਨ, ਔਰ ਗੁਰੂ ਸਾਹਿਬ ਕਹਿੰਦੇ ਕਿ ਗਿਆਨ ਤੋਂ ਬਿਨਾ ਗਤੀ ਨਹੀਂ ਹੋ ਸਕਦੀ ਔਰ ਸਮਝ ਨਹੀਂ ਪੈਦਾ ਨਹੀਂ ਕੀਤੀ ਜਾ ਸਕਦੀ। ਔਰ ਅੱਗੇ ਗੁਰੂ ਸਾਹਿਬ ਕਹਿੰਦੇ, ਨਾਭਾ ਪੰਛੀ ਪੰਖ ਬਿਨਾ ਕੌਣ ਦਿਸ਼ਾ ਮੇ ਜਾਏ। ਜਿਸ ਇਨਸਾਨ, ਜਿਸ ਪੰਛੀ ਦੇ ਕੋਲ ਖੰਭ ਨਹੀਂ ਆ, ਜਿਸ ਪੰਛੀ ਦੇ ਕੋਲ ਉੱਡਣ ਦੀ ਤਾਕਤ ਨਹੀਂ ਆ, ਤਾਂ ਪੰਛੀ ਪੰਛੀ ਕਿਸੇ ਵੀ ਦਿਸ਼ਾ ਦੇ ਵਿੱਚ ਨਹੀਂ ਜਾ ਸਕਦਾ। ਤਾਂ ਸਾਡੇ ਪੁਰਖੇ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਮਨੁੱਖ ਦੇ ਲਈ ਉੱਡਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਸੀ, ਜਿਹਦਾ ਜ਼ਿਕਰ ਰਵੀ ਜੀ ਨੇ ਵੀ ਕੀਤਾ, ਕਿ ਉਹ ਵਿੱਦਿਆ ਜਿਹੜੀ ਸੀ ਉਹ ਹਾਸਲ ਕਰਨੀ ਸੀ। ਮੇਰਾ ਸਵਾਲ ਹੈ ਤੁਹਾਨੂੰ ਸਤਿਗੁਰੂ ਨਾਭਾ ਦਾਸ ਜੀ ਪੁੱਤਰਾਂ ਨੂੰ ਕਿ ਆਪਣੇ ਮਨਾਂ ਦੇ ਵਿੱਚ ਝਾਤੀ ਮਾਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਪੱਧਰ ਤੱਕ ਦੀ ਐਜੂਕੇਸ਼ਨ ਦਵਾ ਸਕੇ। ਦਸਵੀਂ ਪਾਸ ਕਰਦਾ ਬੱਚਾ ਔਰ ਅਸੀਂ ਉਹਨੂੰ ਕਿਸੇ ਲੇਬਰ ਕਰਨ ਲਾ ਦਿੰਦੇ ਹਾਂ। ਇਹ ਸੈਲਫ ਐਨਾਲਿਸਿਸ ਦਾ ਵਿਸ਼ਾ ਹੈ ਕਿ ਗੁਰੂ ਪੰਜ ਸੌ ਸਾਲ ਪਹਿਲਾਂ ਕੋਈ ਗੱਲ ਕਹਿ ਕੇ ਗਿਆ ਹੋਵੇ ਔਰ ਅਸੀਂ ਗੁਰੂ ਦੀ ਗੱਲ ਨਾ ਮੰਨੀਏ ਔਰ ਗੁਰੂ ਦੇ ਨਾਂ ਤੇ ਸਿਰਫ ਤੇ ਸਿਰਫ ਭੰਗੜੇ ਪਾਈ ਜਾਈਏ। ਤਾਂ ਸਾਥੀਓ, ਇਸ ਕਰਕੇ ਗੁਰੂ ਨਾਭਾ ਦਾਸ ਮਹਾਰਾਜ ਦੀ ਗੱਲ ਮੰਨਣੀ ਜਿਹੜੀ ਬਹੁਤ ਜ਼ਰੂਰੀ ਆ। ਅੱਜ ਅਸੀਂ ਲੋਕ ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਆਪਣੀ ਇਸ ਵਿਵਸਥਾ ਦੀ ਸਾਨੂੰ ਫਿਕਰ ਨਹੀਂ, ਲੇਕਿਨ ਅਸੀਂ ਕੀ ਕਰ ਰਹੇ ਹਾਂ? ਅਸੀਂ ਅਖੌਤੀ ਸਵਰਗ ਦੇ ਲਈ ਵਿੱਚ ਸ਼ੀਟ ਪੱਕੀ ਕਰਨ ਦੇ ਲਈ ਦਿਨ ਰਾਤ ਤਤਪਰ ਹਾਂ, ਲੇਕਿਨ ਅਸੀਂ ਬੇਸ਼ੱਕ ਜਿੰਦੇ ਜੀ ਨਰਕ ਦੇ ਵਿੱਚ ਪਏ ਹੋਈਏ।
ਗੁਰੂ ਨਾਭਾ ਦਾਸ ਜੀ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਵਰਜਿਤ ਕੀਤਾ ਕਿ ਸਭ ਤੋਂ ਪਹਿਲਾਂ ਤੁਹਾਡਾ ਇਹ ਜਿਹੜਾ ਜਨਮ ਹੈ, ਇਹ ਜਿਹੜਾ ਇਹਨੂੰ ਸੁਧਾਰੋ ਤਾਂ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਅੱਗੇ ਵੱਧ ਸਕੇ। ਔਰ ਗੁਰੂ ਸਾਹਿਬ ਦੇ ਫਰਮਾਨ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਨੇ ਆਪਣੀ ਜ਼ਿੰਦਗੀ ਦਾ ਬਹੁਤ ਮਹੱਤਵਪੂਰਨ ਪੱਖ ਬਣਾਇਆ ਔਰ ਉਹਨਾਂ ਨੇ ਫਰਮਾਨ ਕੀਤਾ ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਸਾਥੀਓ, ਇਹ ਪੜ੍ਹਾਈ ਬਹੁਤ ਜ਼ਰੂਰੀ ਆ। ਮੈਨੂੰ ਮੁਕੇਸ਼ ਜੀ ਨੇ ਪੰਜ ਮਿੰਟ ਦਾ ਸਮਾਂ ਦਿੱਤਾ ਸੀ, ਮੈਂ ਪੰਜ ਮਿੰਟ ਹੀ ਲਵਾਂਗਾ, ਇਸ ਤੋਂ ਵੱਧ ਸਮਾਂ ਮੈਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਜੇ ਮੈਸੇਜ ਕਿਸੇ ਤੱਕ ਪਹੁੰਚਣਾ ਹੋਏ ਤਾਂ ਇੱਕ ਗੱਲ ਤੋਂ ਵੀ ਪਹੁੰਚ ਜਾਂਦਾ। ਸਾਥੀਓ, ਅੱਜ ਲੋੜ ਹੈ ਕਿ ਸਾਨੂੰ ਜਾਗਣ ਦੀ। ਇੱਕ ਛੋਟੀ ਜਿਹੀ ਕਹਾਣੀ ਸੁਣਾ ਕੇ ਮੈਂ ਤੁਹਾਡੇ ਤੋਂ ਰਜਾ ਚਾਹਾਂਗਾ। ਇੱਕ ਹੋਸਟਲ ਦੇ ਵਿੱਚ ਚਾਰ ਦੋਸਤ ਪੜ੍ਹਦੇ ਸੀ। ਇੱਕ ਉਹ ਦੋਸਤ ਜਿਹੜਾ ਸਦੀਆਂ ਤੋਂ ਪੜ੍ਹ ਰਿਹਾ ਸੀ, ਦੂਸਰਾ ਉਹ ਜਿਹੜਾ ਜ਼ਮੀਂਦਾਰ ਸੀ, ਔਰ ਤੀਸਰਾ ਉਹ ਜਿਹੜਾ ਬਿਜ਼ਨਸ ਕਰਦਾ ਸੀ, ਔਰ ਚੌਥਾ ਸਾਡਾ ਭਰਾ ਕੋਈ ਗਰੀਬ ਪਰਿਵਾਰ ਦੇ ਵਿੱਚੋਂ ਸੀ।
ਅੱਧੀ ਅੱਧੀ ਕਰਕੇ ਬਣਾਉਂਦੇ ਆ, ਅੱਧੀ ਅੱਧੀ ਕਰਕੇ ਬਣਾਉਂਦੇ ਹੈਂ।
ਸਾਰਿਆਂ ਨੇ ਰਲ ਕੇ ਸਲਾਹ ਕੀਤੀ, ਕਹਿੰਦੇ ਭੁੱਖ ਬਹੁਤ ਲੱਗੀ ਆ, ਕਿਉਂ ਨਾ ਅਸੀਂ ਸਾਰੇ ਜਣੇ ਰਲ ਕੇ ਖੀਰ ਬਣਾਈਏ। ਔਰ ਜਦ ਖੀਰ ਬਣਾਉਣ ਦੀ ਗੱਲ ਕੀਤੀ ਤਾਂ ਸਾਰਿਆਂ ਨੇ ਮਟੀਰੀਅਲ ਇਕੱਠਾ ਕੀਤਾ, ਔਰ ਜਿਹੜਾ ਪੜ੍ਹਿਆ ਲਿਖਿਆ ਸੀ ਉਹ ਚਲਾਕ ਸੀ, ਉਹਨੇ ਕਿਹਾ ਮੈਂ ਸਵੇਰੇ ਉੱਠ ਕੇ ਖੀਰ ਖਾਵਾਂਗੇ ਔਰ ਜਿਹੜਾ ਸਭ ਤੋਂ ਵਧੀਆ ਸੁਪਨਾ ਜਿਹਨੂੰ ਆਏਗਾ ਉਹਨੂੰ ਖੀਰ ਜਿਹੜੀ ਆ ਦਿੱਤੀ ਜਾਏਗੀ। ਤਾਂ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਸੀ ਉਹ ਉੱਠਿਆ ਔਰ ਉਹਨੇ ਕਿਹਾ ਰਾਤ ਮੇਰੇ ਸੁਪਨੇ ਦੇ ਵਿੱਚ ਭਗਵਾਨ ਆਇਆ ਔਰ ਭਗਵਾਨ ਨੇ ਆ ਕੇ ਕਿਹਾ ਕਿ ਤੂੰ ਸਭ ਤੋਂ ਵੱਧ ਪੜ੍ਹਿਆ ਲਿਖਿਆ, ਇਸ ਕਰਕੇ ਇਸ ਖੀਰ ਦੇ ਉੱਪਰ ਤੇਰਾ ਅਧਿਕਾਰ ਹੈ, ਇਸ ਲਈ ਖੀਰ ਮੈਨੂੰ ਖਾਣ ਨੂੰ ਦਿੱਤੀ ਜਾਵੇ। ਦੂਸਰਾ ਬੋਲਿਆ ਜ਼ਿਮੀਂਦਾਰ, ਕਹਿੰਦਾ ਮੇਰੇ ਵੀ ਸੁਪਨੇ ਦੇ ਵਿੱਚ ਰਾਤ ਭਗਵਾਨ ਆਇਆ ਔਰ ਭਗਵਾਨ ਨੇ ਕੀ ਕਿਹਾ, ਔਰ ਕਹਿੰਦਾ ਮੇਰੇ ਸੁਪਨੇ ਦੇ ਵਿੱਚ ਭਗਵਾਨ ਇਕੱਲਾ ਨਹੀਂ ਆਇਆ, ਭਗਵਾਨ ਦੀ ਪਤਨੀ ਵੀ ਮੇਰੇ ਸੁਪਨੇ ਦੇ ਵਿੱਚ ਆਈ, ਇਸ ਕਰਕੇ ਖੀਰ ਤੇ ਅਧਿਕਾਰ ਮੇਰਾ ਹੈ। ਤੀਸਰਾ ਕਹਿੰਦਾ ਮੇਰੇ ਸੁਪਨੇ ਦੇ ਵਿੱਚ ਇਕੱਲਾ ਭਗਵਾਨ ਨਹੀਂ ਆਇਆ, ਭਗਵਾਨ ਦੀ ਪਤਨੀ ਵੀ ਆਈ ਔਰ ਭਗਵਾਨ ਦਾ ਭਰਾ ਵੀ ਮੇਰੇ ਸੁਪਨੇ ਦੇ ਵਿੱਚ ਆ ਕੇ ਕਹਿੰਦਾ ਹੈ ਕਿ ਇਹ ਖੀਰ ਦੇ ਉੱਪਰ ਤੇਰਾ ਅਧਿਕਾਰ ਹੈ। ਲੇਕਿਨ ਸਾਡਾ ਦਲਿਤ ਭਰਾ, ਸਾਡੇ ਸਮਾਜ ਦੇ ਵਿੱਚੋਂ ਕੋਈ ਪੈਦਾ ਹੋਇਆ ਮਨੁੱਖ, ਉਹ ਕਹਿੰਦਾ ਮੈਨੂੰ ਵੀ ਰਾਤ ਸੁਪਨਾ ਆਇਆ ਸੀ ਔਰ ਮੇਰੇ ਸੁਪਨੇ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਆਏ, ਮੇਰੇ ਸੁਪਨੇ ਦੇ ਵਿੱਚ ਸਤਿਗੁਰੂ ਨਾਭਾ ਦਾਸ ਆਏ, ਮੇਰੇ ਸੁਪਨੇ ਦੇ ਵਿੱਚ ਗੁਰੂ ਰਵਿਦਾਸ ਆਏ, ਮੇਰੇ ਸੁਪਨੇ ਦੇ ਵਿੱਚ ਸਤਿਗੁਰੂ ਕਬੀਰ ਆਏ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਉੱਠ, ਸਦੀਆਂ ਤੋਂ ਸੁੱਤਾ ਪਿਆ ਹੈ, ਇਹਨਾਂ ਸਾਰੇ ਮਹਾਂਪੁਰਸ਼ਾਂ ਨੇ ਆਪਣਾ ਜੀਵਨ ਤੇਰੇ ਉੱਪਰੋਂ ਕੁਰਬਾਨ ਕਰ ਦਿੱਤਾ, ਉੱਠ। ਔਰ ਰਾਤ ਉਹ ਕਹਿੰਦਾ ਮੈਨੂੰ ਬਾਬਾ ਸਾਹਿਬ ਨੇ ਕਿਹਾ ਕਿੰਨੀ ਦੇਰ ਸੁੱਤਾ ਰਹੇਗਾ? ਤਾਂ ਕਹਿੰਦਾ ਮੈਂ ਉੱਠਿਆ ਔਰ ਰਾਤ ਉੱਠ ਕੇ ਮੈਂ ਆਪਣੇ ਹਿੱਸੇ ਦੀ ਖੀਰ ਖਾ ਗਿਆ।
ਇਸ ਕਰਕੇ ਸਾਥੀਓ, ਕਿਉਂਕਿ ਵਿੱਚ ਉਲਝਾ ਕੇ ਤੁਹਾਨੂੰ ਅਖੌਤੀ ਕਹਾਣੀਆਂ ਸੁਣਾ ਸੁਣਾ ਕੇ ਤੁਹਾਡੇ ਹੱਕ ਅਧਿਕਾਰਾਂ ਨੂੰ ਜਿਹੜਾ ਉਹ ਖੋਹਣਾ ਚਾਹੁੰਦੇ ਨੇ। ਇਸ ਕਰਕੇ ਸਾਥੀਓ, ਜੇ ਬਾਬਾ ਸਾਹਿਬ ਅੰਬੇਡਕਰ ਦੇ, ਗੁਰੂ ਨਾਭਾ ਦਾਸ ਜੀ ਦੇ ਸੱਚੇ ਪੈਰੋਕਾਰ ਹੋ, ਤਾਂ ਉਸ ਸੁਪਨੇ ਵਾਲੇ ਭਰਾ ਦੀ ਤਰ੍ਹਾਂ ਉੱਠੋ, ਜਾਗੋ ਔਰ ਆਪਣੇ ਹੱਕ ਅਧਿਕਾਰਾਂ ਦੇ ਲਈ ਖੜੇ ਹੋਵੋ। ਇਸ ਦੇਸ਼ ਦੇ ਤੁਸੀਂ ਮੂਲ ਨਿਵਾਸੀ ਹੋ, ਇਸ ਭਾਰਤ ਦੇ ਰਹਿਣ ਵਾਲੇ ਹੋ, ਲੇਕਿਨ ਤੁਸੀਂ ਗਹਿਰੀ ਨੀਂਦ ਦੇ ਵਿੱਚ ਸੌਂ ਕੇ ਆਪਣੇ ਹੱਕ ਅਧਿਕਾਰ ਜਿਹੜੇ ਆ ਉਹ ਖਤਮ ਕਰ ਲਏ ਨੇ। ਕਿਉਂਕਿ ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, "तुमने चाहा नहीं, हालात बदल सकते थे।" ਇਹ ਸਾਡੀ ਨਲਾਇਕੀ ਹੈ ਕਿ ਅਸੀਂ ਇਹ ਚੀਜ਼ਾਂ ਆਪਣੇ ਅੰਦਰ ਇੱਛਾ ਪੈਦਾ ਨਹੀਂ ਕਰ ਸਕੇ ਆਪਣੇ ਲੋਕਾਂ ਦੇ ਵਿੱਚ। ਕਹਿੰਦਾ, "तुमने चाहा नहीं, हालात बदल सकते थे, ये मेरी आंख के आंसू उनकी आंख से निकल सकते थे। तुम तो ठहरे रहे झील के पानी की तरह, दरिया बनते तो बहुत आगे निकल सकते थे।" ਇਸ ਕਰਕੇ ਸਾਥੀਓ, ਦਰਿਆ ਬਣੋ। ਜਿਹੜੇ ਲੋਕ ਤੁਹਾਨੂੰ ਜਗਾਉਣ ਆਉਂਦੇ ਨੇ, ਉਹਨਾਂ ਲੋਕਾਂ ਦਾ ਸਾਥ ਦਿਓ। ਔਰ ਬਾਬਾ ਸਾਹਿਬ ਅੰਬੇਡਕਰ, ਸਤਿਗੁਰੂ ਨਾਭਾ ਦਾਸ ਸਾਡੇ ਰਹਿਬਰ ਨੇ। ਇਹਨਾਂ ਦੀ ਵਿਚਾਰਧਾਰਾ ਨੂੰ ਸਮਝੋ ਔਰ ਵਿਰੋਧੀਆਂ ਦੇ ਚੁੰਗਲ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਮਹਾਪੁਰਸ਼ਾਂ ਦੇ ਅਧੂਰੇ ਸੁਪਨੇ ਜਿਹੜੇ ਉਹਨਾਂ ਨੂੰ ਪੂਰੇ ਕਰੋ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਖੁਸ਼ਹਾਲ ਜੀਵਨ ਜੀ ਸਕੇ। ਔਰ ਜਿੰਨੇ ਅਸੀਂ ਸਾਰੇ ਬੈਠੇ ਹਾਂ, ਅੱਜ ਇਹ ਪ੍ਰਣ ਕਰਕੇ ਜਾਇਓ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਉਣਾ ਹੈ, ਅਸੀਂ ਵਹਿਮ ਭਰਮ ਤੋਂ ਦੂਰ ਰਹਿਣਾ ਔਰ ਅਸੀਂ ਵੱਧ ਤੋਂ ਵੱਧ ਐਜੂਕੇਸ਼ਨ ਦਵਾ ਕੇ ਆਪਣੇ ਬੱਚਿਆਂ ਨੂੰ ਇਸ ਦੇਸ਼ ਦੇ ਸਾਧਨਾਂ ਦੇ ਉੱਪਰ ਬਰਾਬਰ ਦਾ ਹਿੱਸੇਦਾਰ ਬਣਾਉਣਾ। ਧੰਨਵਾਦ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਜੈ ਭੀਮ, ਜੈ ਗੁਰੂ ਨਾਭਾ ਦਾਸ। ਬਹੁਤ।